ਭਾਜੀ, ਮੇਰਾ ਪਿੰਡ ਹੈਗਾ ਮੂਲਿਆਂਵਾਲ। ਇਹ ਸਾਰੇ ਮੇਰੇ ਭਰਾ ਆਏ ਆ। ਭਰਾ ਦਾ ਟੀਵੀ ਸੈਂਟਰ, ਡਿਸਟ੍ਰਿਕਟ ਆਪਣਾ ਗੁਰਦਾਸਪੁਰ ਆ। ਸਾਰੇ ਮੇਰੇ ਵੀਰ ਜਿੰਨੇ ਵੀ ਯੂਥ ਵਾਲੇ ਹੈਗੇ ਆ, ਸਾਨੂੰ ਇੰਡੀਆ ਦਾ ਮੈਚ ਦੀ ਬੜੀ ਖੁਸ਼ੀ ਹੋਈ ਆ, ਜਿਹੜੀ ਟਰਾਫੀ ਆਪਾਂ ਪਾਕਿਸਤਾਨ ਚੋਂ ਖਿੱਚ ਕੇ ਲਿਆਏ ਆ। ਜਿੰਨੇ ਆਪਣੇ ਯੂਥ ਭਰਾ ਜਿੰਨੇ ਵੀ ਆ ਨਸ਼ੇ ਕਰਦੇ, ਨਸ਼ੇ ਛੱਡੋ, ਕ੍ਰਿਕਟ ਵੱਲ ਧਿਆਨ ਦਿਓ। ਸਵੇਰੇ 4 ਵਜੇ ਉੱਠੋ, ਰਨਿੰਗ ਕਰੋ ਤੇ ਕ੍ਰਿਕਟ ਵਾਲ ਮਿਲ ਗਰਾਊਂਡੇ ਜਾਓ। ਸੰਡੇ ਦੇ ਸੰਡੇ ਹਰ ਮੇਰੇ ਵੀਰਾਂ ਦੇਖੋ, ਸਾਨੂੰ ਬਹੁਤ ਖੁਸ਼ੀ ਆ। ਇੰਡੀਆ ਜਿੰਦਾਬਾਦ ਹੈ, ਜਿੰਦਾਬਾਦ ਰਹੇਗਾ ਤੇ ਪਾਕਿਸਤਾਨ ਜ਼ੀਰੋ ਆ ਤੇ ਜ਼ੀਰੋ ਰਹੇਗਾ।
ਭਾਜੀ, ਸਾਰਾ ਯੂਥ ਦਾ ਬਹੁਤ ਪਿਆਰ ਸੀ। ਸੈਮੀ ਫਾਈਨਲ ਨਾਲੋਂ ਵੀ ਫਾਈਨਲ 'ਚ ਬਹੁਤ ਜ਼ਿਆਦਾ ਰਸ਼ ਸੀ। ਸਾਰੇ ਸ਼ਹਿਰ ਦੇ ਜਿੰਨੇ ਵੀ ਯੂਥ ਦੇ ਮੁੰਡੇ ਸੀ, ਸਭ ਇੱਥੇ ਪਹੁੰਚੇ ਸੀ ਔਰ ਸਾਨੂੰ ਬਹੁਤ ਖੁਸ਼ੀ ਆ। ਨਿਊਜ਼ੀਲੈਂਡ ਕੋਲੋਂ ਸਾਡਾ ਦੋ ਵਾਰੀ ਦਾ ਪਹਿਲਾ ਦਾ ਇੱਕ ਅਸੀਂ ਉਹਨਾਂ ਕੋਲੋਂ ਆਪਣਾ ਅੱਜ ਬਦਲਾ ਹੀ ਲਿਆ ਆ ਔਰ ਅਸੀਂ ਫਾਈਨਲ ਜਿੱਤਿਆ ਆ ਔਰ ਸਾਨੂੰ ਬਹੁਤ ਹੀ ਖੁਸ਼ੀ ਆ ਜੀ। ਸਾਰਿਆਂ ਨੂੰ ਪਹਿਲਾਂ ਜੈ ਸ਼੍ਰੀ ਰਾਮ ਜੀ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਅੱਜ ਜਿੱਤਣ ਦੀ ਖੁਸ਼ੀ ਵਿੱਚ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਆ, ਸ਼ੁਭ ਕਾਮਨਾਵਾਂ ਜੀ। ਔਰ ਅੱਜ ਦਾ ਜਿਹੜਾ ਮੈਚ ਸੀ, ਨਿਊਜ਼ੀਲੈਂਡ ਕੋਲੋਂ ਦੋ ਵਾਰ ਅਸੀਂ 2 ਸਾਲ ਦਾ ਬਦਲਾ ਅਸੀਂ ਅੱਜ ਲੈ ਲਿਆ ਜੀ ਔਰ ਪਾਕਿਸਤਾਨ ਦੇ ਘਰੋਂ ਅਸੀਂ ਆਪਣੀ ਟਰਾਫੀ ਲਿਆਂਦੀ ਹੈ। ਔਰ ਮੈਂ ਸਾਰੇ ਨੌਜਵਾਨਾਂ ਨੂੰ ਕਹਿੰਦਾ ਆ, ਨਸ਼ੇ ਛੱਡੋ ਔਰ ਆਪਾਂ ਵੀ ਇਸ ਕ੍ਰਿਕਟ ਵੱਲ ਧਿਆਨ ਦਿਓ, ਨਸ਼ੇ ਛੱਡ ਕੇ ਇਸ ਗੇਮ ਵੱਲ ਧਿਆਨ ਦਿਓ। ਬਸ ਜੀ।
ਸਭ ਤੋਂ ਪਹਿਲਾਂ ਜੀ ਮੇਰਾ ਨਾਮ ਜੀ ਰਜਤ ਕੁਮਾਰ ਹੈ ਜੀ, ਮੈਂ ਇਸ ਸ਼ਹਿਰ ਦਾ ਵਾਸੀ ਹਾਂ। ਭਾਰਤ ਵਾਸੀਆਂ ਨੂੰ ਸਭ ਤੋਂ ਪਹਿਲਾਂ ਤੇ ਇੰਡੀਆ ਜਿੱਤਣ ਦੀ ਟੀਮ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਤੇ ਕਹਿਣਾ ਚਾਹਾਂਗਾ ਕਿ ਸਾਰੀ ਯੂਥ ਨੂੰ ਇੱਕ ਟੀਮ ਜੋ ਮਤਲਬ ਭਾਰਤ ਨੇ ਜਿੱਤ ਕੀਤੀ ਆ, ਕੋਈ ਖੇਡਾਂ ਦੀ ਓਰ ਸਾਰੇ ਵਧਣ, ਸਾਰੀ ਯੂਥ ਨੂੰ ਨਸ਼ਾ ਛੱਡ ਕੇ ਇਸ ਦੌਰਾਨ ਇਸ ਚੀਜ਼ ਵੱਲ ਤੁਰਨਾ ਚਾਹੀਦਾ। ਸੋ ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਔਰ ਸ਼ਹਿਰ ਵੱਲੋਂ ਬਹੁਤ ਬਹੁਤ ਵਧਾਈਆਂ ਜੀ।
ਮੇਰਾ ਨਾਮ ਅਭੀ ਸ਼ਰਮਾ ਹੈ ਤੇ ਅੱਜ ਸਾਨੂੰ ਲਾਲ ਜੀ ਟੀਵੀ ਸੈਂਟਰ ਵਾਲਿਆਂ ਨੇ ਵੱਡੀ LED ਲਾ ਕੇ ਮੈਚ ਵਿਖਾਇਆ ਤੇ ਅੱਜ ਸਾਨੂੰ ਫਾਈਨਲ ਮੈਚ ਜਿੱਤਣ ਦੀ ਬਹੁਤ ਖੁਸ਼ੀ ਹੈ ਤੇ ਪੂਰੇ ਦੇਸ਼ ਵਾਸੀਆਂ ਨੂੰ ਇਸ ਮਤਲਬ ਜਿੱਤ ਦੀ ਬਹੁਤ ਬਹੁਤ ਵਧਾਈਆਂ।
ਭਾਈ, ਮੇਰਾ ਨਾਮ ਕੇਸ਼ਵ ਸ਼ਰਮਾ ਹੈ। ਅੱਜ ਮੈਂ ਧਾਰੀਵਾਲ ਲਾਲ ਜੀ ਟੀਵੀ ਸੈਂਟਰ ਦੇ ਬਾਹਰ LCD ਲਾਈ ਉਹਨਾਂ ਨੇ, ਉਹਨਾਂ ਦਾ ਮੈਚ ਦੇਖਿਆ ਉਹਨਾਂ ਨਾਲ ਬਹਿ ਕੇ ਤੇ ਇੰਡੀਆ ਨੇ ਮੈਚ ਜਿੱਤ ਲਿਆ। ਦੋ ਵਾਰ ਨਿਊਜ਼ੀਲੈਂਡ ਤੋਂ ਬਦਲਾ ਲੈ ਲਿਆ ਵਾ, ਇੰਡੀਆ ਜਿੱਤ ਗਈ ਹੈ। ਪੂਰੇ ਇੰਡੀਆ ਨੂੰ ਇਹ ਜਿੱਤ ਦੀ ਖੁਸ਼ੀ ਦੇ ਵਧਾਈਆਂ।